ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਖੂਬਸੂਰਤ ਪੰਜ ਗਾਵਾਂ ਦਿਖਾਉਣੇ, ਇੱਕੋ ਘਰੇ ਪੰਜ ਗਾਂ ਵਿਕਾਊ ਹੈ। ਸੋ ਜੇਕਰ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501। ਸੋ ਰੇਟ ਵੀਡੀਓ ਦੇ ਵਿੱਚ ਕਰਾਂ, ਵੀਡੀਓ ਲਾਸਟ ਤੱਕ ਲਾਜ਼ਮੀ ਦੇਖ ਲਿਓ। ਸੋ ਜਿਹੜੇ ਵੀ ਗਾਂ ਤੁਹਾਨੂੰ ਪਸੰਦ ਆਈ ਤਾਂ ਬਾਈ ਨਾਲ ਗੱਲਬਾਤ ਤਸੱਲੀ ਕਰਕੇ ਨਿਰਖ ਪਰਖ ਖਰੀਦ ਸਕਦੇ ਹੋਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਇਕਬਾਲ ਸਿੰਘ ਜੀ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
70107 37100 ਜੀ।
77107 37100।
37100 ਜੀ।
ਠੀਕ ਆ ਵੀਰੇ, ਆਪਣੇ ਕੋਲ ਪੰਜ ਨਗ ਵਿਕਾਊ ਹੈ?
ਪੰਜ ਨਗ ਵਿਕਾਊ ਜੀ।
ਕਿਹੜੇ ਕਿਹੜੇ, ਕੀ ਕੀ?
ਇੱਕ ਤਾਂ ਬੈੜ ਹੈ ਜੀ, ਇਹ ਕੱਲ ਸੂਈ ਆ, ਮਾਰ ਬੱਚਾ ਗਾ।
ਠੀਕ ਹੈ ਜੀ। ਠੀਕ ਆ ਜੀ।
ਤੇ ਆਹ ਹੁਣੇ ਸੂਈ ਆ ਜੀ। ਮਿੰਟ ਵਾਲੇ ਪੰਜ ਮਗਰੇ ਦੇ ਬੱਚੀ ਆ, ਜਰਸੀ ਬੈੜ ਆ, ਦੁੱਧ ਦੇ ਦੂਗੀ 22-23 ਕਿਲੋ।
ਠੀਕ, ਬੱਚਾ ਮਗਰ? ਠੀਕ ਹੈ ਜੀ। ਠੀਕ, ਅੱਗੇ ਜੀ ਇੱਕ ਆ ਗਈ।
ਦੂਜੇ ਸੂਏ ਬੈੜ ਆ, ਇਹ ਦੂਜੇ ਸੂਏ ਬੈੜ ਸੂਣ ਵਾਲੀ ਆ ਜੀ।
ਠੀਕ ਆ, ਅੱਗੇ ਦੋ ਗਾਵਾਂ ਹੋਰ ਨੇ ਨਾ ਆਪਣੇ ਕੋਲੇ।
ਤੇ ਆਹ ਤੋਕੜਾ ਜੀ, ਇਹਨੂੰ ਹੋ ਗਏ 3 ਦਿਨ ਸੂਈ ਨੂੰ ਜੀ।
ਠੀਕ ਹੈ ਜੀ। ਤੇ ਆਹ ਗਾਂ ਵੀ ਜਿਵੇਂ ਕਿਹੜਾ ਸੂਆ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਆ। ਹਾਂ, ਦੂਜੇ ਸੂਏ ਸੂਈ ਆ ਜੀ, ਹੁਣੇ ਸੂਏ, ਦੋ ਚਾਰ ਬੱਚੀ ਮਾਰਾ, 2-4 ਮਿੰਟ ਹੋਇਆ।
ਦੂਜਾ ਸੂਆ ਸੂਈ ਆ, ਹੁਣੀ ਸੂਈ ਆ 2-4 ਮਿੰਟ ਪਹਿਲਾਂ। ਬੱਚੀ ਮਗਰ ਆ ਜੀ। ਦੇਖ ਬੱਚੀ ਬਹੁਤ ਪਿਆਰੀ ਹੈ, ਥਾਂ ਥੂੰ ਅਡਰ ਜਿਹੜਾ ਲੇਵਾ ਗਾਂ ਦਾ ਬਹੁਤ ਸੋਹਣਾ ਗਾ, ਦੇਖ ਸਕਦੇ ਹੋਗੇ।
ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਗਾਂ ਦਾ, ਬਾਜਰ ਮੂਜਰ ਗਾਂ ਦਾ ਬਹੁਤ ਚੰਗਾ ਗਾ। ਤੇ ਲੈ ਵੀਰੇ ਤੋਰ ਦਿੱਤੀ ਆ ਜਾਣਾ ਤਿਲਕੋਂ ਤਿਲਕੋਂ ਦੇਖੋ, ਦੇਖ ਸਕਦੇ ਹੋ ਜੀ। ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਹੋ ਕੇ ਦਿਖਾ ਦੇਣਾ ਹੈਗਾ। ਬਾਕੀ ਤੁਹਾਨੂੰ ਆਪਾਂ ਚਾਲ ਚੂਲ ਦਿਖਾ ਦੇਣਾ ਕਿ ਲਓ ਦੇਖ ਲਓ ਜੀ, ਸੋਹਣੀ ਗਾਂ, ਕੱਦ ਕਾਠ ਠੀਕ ਹੈ ਵੈੜ ਦਾ। ਲਿਆ ਵੀਰੇ ਮੋੜ ਲਿਆ। ਲਓ ਜੀ ਦੇਖ ਸਕਦੇ ਆ, ਆਹ ਵੈੜ ਆ ਗਈ ਜੀ। ਤੇ ਵੀਰੇ ਇਹਦਾ ਫਿਰ ਮੁੱਲ ਕਿੰਨਾ ਕਰਾਂ ਜਾਇਜ਼ ਲੈਣ ਨੂੰ ਦੱਸੋ ਜਰਾ।
ਮੁੱਲ ਇਹਦਾ ਜੀ 66,000 ਰੁਪਏ ਜੀ ਦੇਣ ਲੈਣ।
66,000 ਰੁਪਿਆ।
ਹਾਂ, 66,000 ਰੁਪਏ, ਦੁੱਧ ਦੂ 22-23 ਕਿਲੋ।
66 ਚੋਂ ਹੀ ਮਾਨਤਾਨ ਕਰ ਦੋਗੇ?
ਹਾਂ, 66 ਚੋਂ ਮਾਨਤਾਨ ਕਰਾਂਗੇ ਜੀ।
ਲਓ ਦੇਖੋ ਜੀ, ਤੁਹਾਨੂੰ ਪਤਾ ਇਹ ਗਾਵਾਂ ਹੁਣੇ ਕਰਦੀਆਂ ਹੁੰਦੀਆਂ ਨੇਗੀਆਂ। 66,000 ਚੋਂ ਮਾਨਤਾਨ ਹੋ ਜਾਊ। ਅੱਗੇ ਜਿਹੜੀ ਆਹ 2 ਨੰਬਰ ਤੇ ਗਾਂ ਗਈ,
ਇਹ ਦੂਜੇ ਸੂਏ ਬੈੜ ਸੂਈ ਹੈ ਜੀ, ਇਹ ਤਾਂ ਲੇਗਾ 9-10 ਕਿਲੋ ਬੌਲਾ ਜੀ, ਕੱਲ ਸੂਏ ਤੋੜ ਦਿਓ।
ਇਹ ਕੱਲ ਸੂਈ ਆ, ਆਪਾਂ ਅੱਜ ਇਹ 29 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਸੁਬਾਹ 28 ਤਰੀਕ ਨੂੰ ਸੂਈ ਆ ਇਹ।
ਹਾਂਜੀ, ਕੱਲ ਸੂਈ ਹੈ। ਜਾਣੀ ਹਾਂ ਹਾਂ, 28 ਤਰੀਕ ਨੂੰ ਸੂਈ ਹੈ ਜੀ, ਸੁਬਾਹ ਸੂਈ ਹੈ 28 ਤਰੀਕ ਨੂੰ।
ਠੀਕ ਆ, 9-10 ਕਿਲੋ ਬੋਲ ਆ ਗਏ ਤੇ ਤਕਰੀਬਨ ਸੱਜਰ ਤਿਆਰ ਹੋ ਕੇ ਦੁੱਧ ਕਿੰਨਾ ਕੁ ਪਾ ਦੂਗੀ?
ਇਹ ਦੁੱਧ ਤੋਂ 20 ਲੀਟਰ ਜੀ।
ਦੁੱਧ 20 ਕਿਲੋ ਪਾ ਦੂ। ਲੈ ਥਾਂ ਥੂੰ ਚੈੱਕ ਕਰ ਲਓ ਜੀ ਬਾਈ, ਗਾਂ ਦਾ ਕੱਦ ਕਾਠ ਬਾਈ ਮੈਨੂੰ ਠੀਕ ਆ।
ਹਾਂਜੀ,
ਦੇਖ ਲਓ ਫੇਸ ਕੁਆਲਿਟੀ ਚੈੱਕ ਕਰ ਲਓ। ਤੁਹਾਨੂੰ ਆਪਾਂ ਬਾਹਰ ਕੱਢ ਕੇ ਵਹੀ ਚ ਲੰਬੀ ਤੋਰ ਕੇ ਦਿਖਾ ਦਿਆਂਗੇ ਆ ਇੱਥੋਂ ਪਿੱਛੇ ਤੋਂ ਅਡਰ ਦੀ। ਤੇ ਇੱਕ ਗੱਲ ਤੁਸੀਂ ਨੋਟ ਕਰ ਲਿਓ ਵੀ ਜਿਹੜੀ ਵੀਡੀਓ ਬਣਾ ਰਿਹਾ ਮੈਂ ਸਵੇਰੇ 10 ਵਜੇ ਬਣਾ ਰਿਹਾ ਹੈਗਾ। ਚੋਣ ਦਾ ਜਿਹੜਾ ਸਮਾਂ ਹੁੰਦਾ 6 ਤੋਂ 6 ਦਾ ਹੁੰਦਾ ਲਗਭਗ ਜੇ, ਪਰ ਜਿਹੜੀ ਜੱਜਮੈਂਟ ਲੇਵੇ ਥਾਂ ਦੀ ਉਸ ਤਰ੍ਹਾਂ ਜਿਹੜੀ ਤੁਸੀਂ ਹਿਸਾਬ ਲਾ ਲਿਓ। ਮੋੜ ਲਿਓ ਵੀਰੇ ਵੀ 6 ਵਜੇ ਨੂੰ ਕਿੰਨੀ ਕੁ ਤਿਆਰੀ ਕਰ ਲੂ, ਹਾਲਾਂਕਿ ਜਿਹਨੂੰ ਸੂਈ ਚਵਾਈ ਕਰੀ ਨੂੰ 3-4 ਘੰਟੇ ਹੋਏ ਨੇ ਨਾ।
ਠੰਡੀ ਸੀਲ ਆ ਬਾਈ, ਕੋਈ ਉਹ ਨਹੀਂ ਆਹ ਤਾਂ ਨਾ ਹੱਥ ਉੱਤੇ ਮਾਰ ਦੋ ਜਿਵੇਂ ਮਾਰਿਓ ਕਰੇ
ਠੀਕ ਆ ਜੀ, ਕੋਈ ਚੱਕਰ ਵਾਲੀ। ਰੋਕੀ ਵੀਰੇ, ਰੋਕ ਲਾ, ਰੋਕ ਲਾ ਵੀਰੇ। ਲਓ ਜੀ, ਜੇ ਮਰਜੀ ਪੁੱਠੇ ਸਿੱਧੇ ਪਾਸੇ ਜਿੱਧਰੋਂ ਮਰਜੀ ਵਜਣਾ।
ਲਾ ਲਓ, ਜਿਵੇਂ ਮਰਜ਼ੀ ਬੈਠੇ ਹੋ, ਦੋਨੇ ਪਾਸੇ ਬਹਿ ਜਾਓ, ਦੋਨੇ ਪਾਸੇ ਬਹਿ ਜਾਓ ਜਿਵੇਂ ਮਰਜ਼ੀ।
ਥੋੜਾ ਜਿਹਾ ਮਾੜਾ ਮੋਟਾ ਭਲਾ ਦਿਖਾਉਂਦੀ ਨਾ ਇਹ ਬੇਮਲੂਮੀ ਬੇਮਲੂਮੀ ਜੇ ਨਾਰਮਲ ਜੀ, ਕੋਈ ਜ਼ਿਆਦਾ ਨਹੀਂ ਗੀ।
ਨਾ ਨਾ, ਭਲ ਵੀ ਬੇਮਲੂਮੀ ਹੈ ਜੀ, ਭਲ ਹਾਂਜੀ, ਹਾਂ, ਨਾਰਮਲ ਭਲ ਹਾਂਜੀ।
ਕੱਦ ਕਾਠ ਦਰਮਿਆਨਾ ਕਿਸਾਨ ਵੀਰੋ। ਵੀਰੇ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ ਲੈਣ?
ਇਹਦਾ ਦੇਣ ਲੈਣ 60,000 ਰੁਪਇਆ ਜੀ।
60,000 ਰੁਪਿਆ
ਹਾਂ, ਦੁੱਧ ਦੇ 20 ਕਿਲੋ ਜੀ ਬੈੜ।
ਦੇਣਾ ਚਾਹੀਦਾ। ਗਾਂ ਦਾ ਵਜਨ ਵੂਜਨ ਪ੍ਰਿੰਟ ਪ੍ਰੁੰਟ ਚੰਗਾ ਗਾ, ਅੱਡਰ ਦੀ ਕੁਆਲਿਟੀ ਕਾਫੀ ਸੋਹਣੀ ਹੈਗੀ ਨਾ।
ਹਾਂਜੀ ਹਾਂ, ਬਾਕੀ ਮਾਨ ਤਾਨ ਹੋ ਜੀ।
60 ਚ ਬਾਕੀ ਮਾਨਤਾਨ ਵੀ ਹੋ ਜੂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ,
ਤੇ ਅੱਗੇ ਜਿਵੇਂ ਵੀਰੇ ਆਹ ਬੈੜ 3 ਨੰਬਰ ਤੇ ਬਹੁਤ ਸੋਹਣੀ ਆ।
ਇਹ ਦੂਜੇ ਸੂਏ ਸੂਣ ਵਾਲੀ ਆ ਜੀ, ਇਹ ਦੂਜੇ ਸੂਏ ਸੂਣ ਵਾਲੀ ਆ ਬੈੜ ਜੀ।
ਇੱਕ ਦੂਜਾ ਸੂਆ ਸੂਣ ਵਾਲੇ ਬਾਈ ਇਹ।
ਤੋਰ ਹਾਂ, ਦੂਜੇ ਸੂਏ ਤੋਰਾ।
ਠੀਕ ਆ, ਥਾਂ ਥੂੰ ਬਹੁਤ ਚੰਗਾ ਵਾ ਨਾ ਤੇ ਠੰਡੀ ਠੰਡੀ ਬਹੁਤ ਆ ਯਾਰ ਨਾ,
ਥਣ ਥੂਣ ਤਾਂ ਬਹੁਤ ਚੰਗਾ ਜੀ, ਲੈ ਜਿਵੇਂ ਮਰਜ਼ੀ ਬੈਠਾ ਰਹੇ ਬਾਈ ਥੱਲੇ।
ਕੋਈ ਚੱਕਰ ਵਾਲੀ ਗੱਲ ਨਹੀਂ ਨਾ।
ਹਾਂ ਜੀ, ਕੋਈ ਨਾ ਨਾ ਨਾ, ਤਾਂ ਪੰਜਵਾਂ ਤਾਂ ਥਾਂ ਹੀ ਨਹੀਂ ਕੋਈ।
ਪੰਜਵੀਂ ਛੇਵੀਂ ਫੋਰ ਸ਼ਾਂਕ ਦਾ ਹੈ ਨਹੀਂ ਭੋਰਾ ਵੀ। ਪਿੱਛੋਂ ਦਿਖਾ ਦੀ ਮਾੜਾ ਅੱਡਰ ਬਾਈ।
ਦੇਖੋ ਜੀ ਅੱਡਰ ਪਿੱਛੋਂ।
ਲਓ ਜੀ ਦੇਖੋ ਪਿੱਛੋਂ ਅੱਡਰ ਦੀ ਕੁਆਲਿਟੀ ਚੈੱਕ ਕਰੋ ਵਧੀਆ। ਤੇ ਸੂਣ ਦਾ ਬਾਈ ਕਿੰਨਾ ਟਾਈਮ ਪਿਆਗਾ?
ਇਹ ਪਿਆ ਜੀ ਇੱਕ ਹਫ਼ਤਾ ਪਿਆ ਜੀ।
ਇੱਕ ਹਫ਼ਤਾ ਪਿਆ।
ਹਾਂਜੀ ਹਾਂਜੀ, ਦੂਜੇ ਸੂਏ ਬੈੜ ਆ ਜੀ।
ਤੇ ਉਦੋਂ ਦਾ ਅੱਡਰ ਵਧੀਆ ਕੁਆਲਿਟੀ ਤਿਆਰ ਕਰ ਲੂ ਫਿਰ ਨਾ। ਇਹ ਕਿੰਨਾ ਦੁੱਧ ਪਾ ਦੂ ਲਗਭਗ ਜੀ ਬਾਈ?
ਇਹ ਦੁੱਧ ਦੇ ਜੀ 25 ਲੀਟਰ।
25 ਲੀਟਰ।
ਹਾਂਜੀ,
ਠੀਕ ਆ ਜੀ। ਲਓ ਦੇਖ ਕੱਦ ਕਾਠ ਗਾਂ ਦਾ ਬਹੁਤ ਚੰਗਾ ਗਾ। ਬਾਕੀ ਅੱਡਰ ਦੀ ਕੁਆਲਿਟੀ ਤੇ ਵਜਨ ਜਿਹੜਾ ਸਰੀਰ ਦਾ ਗਾ, ਢਾਂਚਾ ਪ੍ਰਿੰਟ ਇਹ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਿਹਾ ਹੈਗਾ, ਦੇਖ ਸਕਦੇ ਹੋਗੇ। ਇਹਦਾ ਮੁੱਲ ਕਿੰਨਾ ਕਰਾਂਗੇ ਬਾਈ? ਮੋੜ ਲਓ ਬਾਈ।
ਇਹਦਾ ਦੇਣ ਲੈਣ ਜੀ 76,000 ਰੁਪਇਆ।
76,000। ਜਣੀ ਚਲੋ ਫਿਰ ਵੀ ਚਾਹੇ ਦੇਣ ਲੈਣੀ ਆ, ਪਰ ਮਾਨ ਤਾਂ ਫਿਰ ਵੀ ਕਰ ਦੋਗੇ।
ਹਾਂ, ਵਿੱਚੋਂ 1000 ਰੁਪਇਆ ਬਸ ਛੋੜ ਆ ਇਹਦੇ ਚੋਂ,
ਠੀਕ ਹੈ ਜੀ। ਬਾਈ ਕਹਿੰਦਾ 1000 ਤੁਹਾਨੂੰ ਹੁਣੇ ਕਰਤਾ ਤੇ ਬਾਕੀ ਤੁਸੀਂ ਫੋਨ ਕਰੋਗੇ।
75 ਦੇ। ਹਾਂ ਜੀ, ਬਸ ਦੇਣ ਲੈਣ ਹੀ ਆ ਬਸ ਜੀ।
ਲਓ ਜੀ ਦੇਖ ਸਕਦੇ ਹੋ, ਫੋਨ ਕਰੋਗੇ ਬਾਕੀ ਮਾਨਤਾਨ ਤੁਹਾਡਾ ਹੋਰ ਵੀ ਕਰ ਦੂ, ਕੋਈ ਚੱਕਰ ਵਾਲੀ ਗੱਲ ਨਹੀਂ। ਕਹੇ ਕਿ ਵੀ Bhag Singh Farm ਚੈਨਲ ਤੇ ਵੀਡੀਓ ਦੇਖੀ ਸੀਗੀ ਤੇ ਬਾਈ ਤੁਹਾਡਾ ਮਾਨਤਾਨ ਕਰ ਦੂ ਵਧੀਆ ਤੁਹਾਡਾ। ਲਓ ਜੀ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ?
ਇਹ ਦਿੱਤਾ ਗਾ ਪਹਿਲੇ ਸੂਏ 20-22 ਕਿਲੋ ਦੁੱਧ ਜੀ।
ਠੀਕ ਆ, 20-22 ਕਿਲੋ।
ਹਾਂਜੀ,
ਠੀਕ ਆ ਠੀਕ ਆ। ਅੱਗੇ ਆ ਗਈ ਜੀ ਆਪਣੇ ਕੋਲ 4 ਨੰਬਰ ਨਾ,
ਇਹ ਹੈਗਾ ਤੋਕੜ ਜੀ, 15 ਦਿਨ ਹੋ ਗਏ ਟੀਕਾ ਭਰਾ, ਇਹਨੂੰ ਦੁੱਧ ਹੈਗਾ 10 ਲੀਟਰ ਜੀ।
ਇਹ ਤੋਕੜ ਆ ਗਈ ਜਿਹੜੀ ਆਪਾਂ ਖਾਲੀ ਮੰਨ ਕੇ ਦੇਣੀ ਆਪਾਂ ਤਾਂ।
ਹਾਂ, ਖਾਲੀ ਮੰਨ ਕੇ ਦੇਣੇ ਜੀ ਆਪਾਂ।
ਦੁੱਧ 10 ਕਿਲੋ ਇਸ ਟਾਈਮ ਕੱਢ ਦੇ ਬਾਈ ਬਾਹਰ।
ਹਾਂਜੀ, ਦੁੱਧ 10 ਕਿਲੋ ਕੱਲ ਤੋਰ ਦੇ ਨੂੰ।
ਥਾਂ ਥੂੰ ਚੰਗਾ ਨਾ, ਹਾਲਾਂਕਿ ਚੋਈ ਨੂੰ 4 ਘੰਟੇ ਹੋਏ ਹੋਣਗੇ ਬਾਈ, ਦੇਖ ਸਕਦੇ ਤੁਸੀਂ। ਬਾਕੀ
7 ਵਜੇ ਚੋਂਗਾ ਬਾਈ, 3 ਘੰਟੇ ਹੋਏ ਸੀ।
ਠੀਕ ਆ ਜੀ। 10 ਕਿਲੋ ਦੇ ਨੈਟ ਤੇ ਚਾਹੇ ਕੋਈ ਭਰਾ ਦੋ ਡੰਗ ਚੋਲੇ ਵੀਰੇ।
ਉਹ ਮੈਂ ਚਾਰ ਡੰਗ ਚੋਲੇ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ, ਅਗਲੇ ਚਵਾ ਕੇ ਦੇਵਾਂਗੇ।
ਚਲੋ ਕਿਸੇ ਨੇ ਦੁੱਧ ਦਾ ਡੰਗ ਲਾਉਣਾ ਹੁੰਦਾ ਹੈ ਹਨਾ, ਜਾਂ ਦੇਖ ਸਕਦੇ।
ਹਾਂ ਹਾਂ, ਅਗਲੇ ਚਵਾ ਕੇ ਦੇਵਾਂਗੇ, ਚਾਰ ਡੰਗ ਚੋਲੇ ਅਗਲੇ ਨੂੰ ਆਪਾਂ।
ਗਾਂ ਦਾ ਕੱਦ ਕਾਠ ਬਹੁਤ ਹੈ, ਪ੍ਰਿੰਟ ਪ੍ਰਿੰਟ ਗਾਂ ਦਾ ਕਾਫੀ ਸੋਹਣਾ ਗਾ, ਵਜਨ ਥੋੜਾ ਲਿੱਸਾ ਉਹ ਤੁਹਾਡੇ ਸਾਹਮਣੇ। ਮੋੜ ਲਿਓ ਬਾਈ, ਬਸ ਬਾਹਲੀ ਲੰਬੀ ਨਾ ਲੈ ਕੇ ਜਾਓ, ਕੋਈ ਗੱਲ ਨੀ। ਦੇਖ ਸਕਦੇ ਹੋਗੇ ਕੋਈ ਥਣਾਂ ਚ ਪੂਰ ਸ਼ਰਲਾ ਤਾਂ ਨਹੀਂ ਹੈਗਾ ਬਾਈ, ਚਾਰੇ ਥਾਂ ਵਧੀਆ ਨੇਗੇ।
ਨਾ ਨਾ, ਕੋਈ ਟੈਨਸ਼ਨ ਨਹੀਂ, ਭੂਰ ਨਾ ਸਰਲਾ ਬਾਈ, ਭੋਰਾ ਵੀ
ਲਓ ਦੇਖ ਲਓ ਜੀ, ਨਾੜ ਨੂੰ ਦੁੱਧ ਵਾਲੀ ਤੋਰੀ ਚਲੋ, ਤੋਰੀ ਚੱਲੋ। ਆ ਦੇਖੋ ਚਾਰੇ ਥਾਂ ਨਿਖੜਵੇਂ, ਪੰਜਵੀਂ ਛੇਵੀਂ ਫੋਰ ਛਾਂ ਪੂਰਾ ਹੈ ਨਹੀਂ ਗੀ।
ਤੋਰ ਦੇ ਕੋਲ ਤੋਰ।
ਇਹਦਾ ਫਿਰ ਮੁੱਲ ਕਿੰਨਾ ਕਰਾਂ ਲੈਣ ਦੇਣ ਦਾ?
ਇਹਦਾ 25,000 ਜੀ।
25,000 ਰੁਪਿਆ।
ਹਾਂਜੀ,
ਠੀਕ ਆ, ਬਾਕੀ 25 ਚ ਤੁਹਾਡਾ ਮਾਨਤਾਨ ਹੋ ਜਾਊਗਾ।
ਹਾਂ ਜੀ, ਛੋਟ ਸਾਹਿਬ ਤਾਂ ਕਰਾਂ।
ਜਿਹੜੇ ਭਰਾ ਨੂੰ ਪਸੰਦ ਆਈ, ਚਾਹੇ ਦੋ ਰੰਗ ਚਾਰ ਰੰਗ ਚੋ ਕੇ ਦੇਖ ਲਓ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਈ ਇਹਨੂੰ?
ਇਹਨੂੰ ਸੂਈ ਹੋ ਗਈ ਜੀ ਤਾਂ 3 3.5 ਮਹੀਨੇ ਹੋਏ ਜੀ।
ਠੀਕ ਆ ਠੀਕ ਆ। ਤੇ ਅੱਗੇ
ਅੱਗੇ ਆ ਇਹਨੂੰ ਹੋ ਗਏ ਜੀ ਚੌਥਾ ਦਿਨ ਆ ਸੂਈ ਨੂੰ, ਇਹਨੇ 5-7 ਦਿਨ ਪਹਿਲਾਂ ਸੂਪੀ।
ਚੌਥਾ ਦਿਨ ਸੂਈ ਨੂੰ। ਅੱਛਾ, 5-4 ਦਿਨ ਪਹਿਲਾਂ ਕੱਚੀ ਸੂਬੀ।
ਹਾਂ, ਆਪਾਂ ਦੱਸ ਕੇ ਆਪਾਂ, ਹਾਂ, ਦੁੱਧ ਹੈਗਾ 7-8, ਨਾੜ ਨੂੜ ਬੜੀ ਚੰਗੀ ਆ ਬਾਈ, ਦੁੱਧ ਹੈਗਾ ਨਾ 8 ਕਿਲੋ ਬੌਲਾ ਗਾ, ਕਿਉਂ 5-7 ਦਿਨ ਪਹਿਲਾਂ ਸੂਪੀ ਇਹ।
ਯਾਰ ਦੁੱਧ ਵਾਲੀ ਨਾੜ ਨੂੜ ਬਹੁਤ ਮੋਟੀ ਲੱਗੀ ਵੀ ਹੈ ਨਾ। ਆਹ ਦੇਖੋ, ਆਹ ਦੇਖੋ ਦੁੱਧ ਨਾੜਾਂ ਨੂੜਾਂ।
ਹਾਂ, ਅੱਜ ਨਾੜ ਨੂੜ ਤਾਂ ਬੜੀ ਚੰਗਾ, ਦੁੱਧ ਵੀ ਦੇ ਦੂ 20 ਕਿਲੋ ਹੁਣ ਬੈੜ। ਹਾਂ, ਮਾਰ ਬੱਚਾ ਵੀਰੇ।
ਬੱਚਾ ਮਗਰ ਕੀ ਹੈ? ਬੱਚਾ ਬੱਚੀ ਹੁੰਦੀ ਤੇ ਰੰਗ ਹੋਰ ਹੋਣੇ ਸੀ ਨਾ ਫਿਰ ਤਾਂ।
ਹਾਂ, ਤੋਰ ਦੇ।
ਤੋਰ ਦਿਓ ਬਾਈ। 4-5 ਦਿਨ ਸੂਈ ਨੂੰ ਹੋ ਗਏ ਨੂੰ।
ਹਾਂਜੀ, 4-5 ਦਿਨ ਸੂਈ ਨੂੰ।
ਠੀਕ, 4-5 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਤੇ ਦੇਖ ਸਕਦੇ ਹੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ।
ਲਓ ਦੇਖੋ, ਕਿਹੜਾ ਸੂਆ ਸੂਈ ਇਹ?
ਇਹ ਦੂਜੇ ਸੂਏ ਹੈ ਵੀ।
ਇਹ ਦੂਜਾ ਗਾ ਹੈ।
ਵਜਨ ਵਜਨ ਬਹੁਤ ਆ ਜੀ।
ਠੀਕ ਆ। ਬਾਕੀ ਥੋੜਾ ਜਿਹਾ ਇਸ ਨੂੰ ਲੇਵੇ ਦੀ ਢਿੱਲ ਦਿਖਾਉਂਦੀ ਹੋਊ, ਕਿਉਂਕਿ ਇਸ ਚ 10 ਕੁ ਵਜੇ ਵੀਡੀਓ ਬਣਾ ਰਹੇ ਆ, ਇਹ ਚੋਈ ਨੂੰ 3-4 ਘੰਟੇ ਹੋਏ ਤੇ ਉਸ ਹਿਸਾਬ ਨਾਲ ਸ਼ਾਮ ਤੱਕ ਇਹਨੇ ਅਡਰ ਵਧੀਆ ਤਿਆਰ ਕਰ ਲੈਣਾਗਾ। ਠੀਕ ਆ ਬਾਈ, ਕੱਦ ਇਹਦਾ ਵੀ ਦਰਮਿਆਨਾ ਮੋੜ ਲਿਓ ਵੀਰੇ, ਕੱਦ ਕਾਠ ਦਰਮਿਆਨਾ ਹੈ। ਮੈਨੂੰ ਥੋੜਾ ਥੋੜਾ ਕਿਤੇ ਐਂ ਲੱਗਦਾ ਵੀ ਮੂੰਹ ਤੋਂ ਵੀ ਜਰਸੀ ਦਾ ਅੰਗ ਪੈਂਦਾ ਵਿੱਚ ਨਾ, ਦਿਖਾਉਂਦੀ ਆ ਨਾ ਮੂੰਹ ਤੋਂ।
ਹਾਂ ਜਰਸੀ, ਹਾਂ ਜਰਸੀ ਦਾ ਕਰਾਓ ਜਰਸੀ, ਹਾਂ ਮੂੰਹ ਤੋਂ ਜਰਸੀ ਦਾ ਕਰਾਓ।
ਆਹ ਦੇਖੋ ਜੀ, ਮੂੰਹ ਤੇ ਦੇਖ ਲਓ, ਜਰਸੀ ਦਾ ਕ੍ਰਾਸ ਦਿਖਾਉਂਦੀ ਹੈ ਵਿੱਚ ਹੈਗਾ।
ਜਰਸੀ ਦਾ ਚੱਫਾ ਜੀ।
ਹਾਂ, ਜਰਸੀ ਤੇ ਐਚਐਫ ਦਾ ਕ੍ਰਾਸ ਹੈ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਦਰਮਿਆਨਾ। ਬਾਈ ਇਹਦਾ ਮੁੱਲ ਫਿਰ ਕਿੰਨਾ ਕਰਾਂ ਲੈਣ?
ਇਹਦਾ 57,000 ਜੀ।
57 ਦੇ ਵਿੱਚੋਂ ਮਾਣ ਤਾਨ ਇਹਦਾ ਹੋ ਜਾਊਗਾ।
ਮਾਨ ਤਾਂ ਕਰਾਂਗੇ, ਮੁੱਲ ਜਾਇਜ਼ ਹੀ ਕਰਾਂਗੇ ਬਾਈ ਵੇਚਣ ਵਾਲੇ ਆਪਾਂ।
ਪਾ ਦੂ 18 17 20 ਕਿਲੋ ਦੁੱਧ।
ਦੁੱਧ 20 ਕਿਲੋ ਪਾ ਦੂਗਾ, 5-7 ਦਿਨ ਪਹਿਲਾਂ ਸੂਪੀ ਬਾਈ।
ਹਜੇ ਤਿਆਰ ਹੋਣ ਤੇ ਸੈਟਿੰਗ ਹੋਣ ਤੇ ਲੱਗ ਜੂ ਨਾ ਟਾਈਮ ਪਸ਼ੂ ਨੂੰ।
ਹਾਂ ਤਾਂ ਤਿਆਰ, ਹਾਂ ਬੈਠ ਤੇ ਹੁਣ ਲਾ।
ਲਓ ਜੀ, ਪੰਜ ਗਾਵਾਂ, ਜਿਵੇਂ ਇੱਕ ਤਾਂ ਇਹ 4-5 ਦਿਨ ਦੀ ਸੂਈ ਵੀ ਹੈਗੀ ਤੇ ਇੱਕ ਆਹ ਤੋਕੜ ਹੈ ਤੇ ਇੱਕ 4-5 ਦਿਨ ਦੀ ਕੱਚੀ ਪਈ ਹੈਗੀ ਤੇ ਇੱਕ ਬਿਲਕੁਲ ਹੁਣੇ ਸੂਈ ਹੈਗੀ, ਜਰਸੀ ਤੇ ਸਾਹੀਵਾਲ ਮੰਨ ਲਓ ਚ ਜਰਸੀ ਮੰਨ ਲਓ ਇਹਨੂੰ, ਤੇ ਇੱਕ ਹੈਗੀ ਇਹ ਕੱਲ ਦੀ ਸੂਈ ਵਿੱਚ। ਟੋਟਲ 5 ਗਾਵਾਂ ਨੇ ਪਿੰਡ ਨੈਣੇ ਵਾਲਾ ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 77107 37100। ਪੰਜਾਂ ਗਾਵਾਂ ਚੋਂ ਜਿਹੜੀ ਵੀ ਤੁਹਾਨੂੰ ਗਾਂ ਪਸੰਦ ਹੁੰਦੀ ਹੈ, ਬਾਈ ਨਾਲ ਫੋਨ ਤੇ ਸੰਪਰਕ ਲਾਜ਼ਮੀ ਕਰਨਾ ਹੈ। ਬਾਈ ਚਾਹੇ ਲੱਖ ਮੰਗੇ, 75 ਮੰਗੇ, ਤੁਹਾਨੂੰ 30 ਦੀ, 40 ਦੀ, 50, ਜਿੰਨੇ ਤੁਹਾਨੂੰ ਗਾਂ ਲੱਗਦੀ ਆ ਤੇ ਬਾਈ ਨਾਲ ਉਸ ਨੰਬਰ ਤੇ ਲਾ ਕੇ ਨਾ ਗੱਲ ਕਰ ਲਿਓ, ਸੌਦਾ ਕਰ ਲਿਓ। ਸੋ ਧੰਨਵਾਦ ਜੀ ਬਾਈ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।